ਕਾਹਦੀ?
ਪਰਨਾ ਬੰਨਣ ਦੀ ਡਾਇਰੈਕਸ਼ਨ ਇੱਕ ਹੀ ਰੱਖੀ ਹੋਈ।
ਇੱਕੋ ਹੀ ਰੱਖੀ ਆ, ਇੱਕੋ ਦੇ ਹੱਥ ਟਿਕਦਾ ਬੰਦੇ ਦਾ। ਬਾਰ-ਬਾਰ ਕਦੀ ਮੈਂ ਉਧਰ ਨੂੰ ਬਾਲਣਾ, ਕਦੀ ਉਧਰ ਨੂੰ ਬਾਲਣਾ ਫਿਰ।
ਤੁਸੀਂ ਸਾਰਾ ਦਿਨ ਮੈਨੂੰ ਗੱਲਾਂ ਹੀ ਕਰਦੇ ਰਹਿੰਦੇ ਜੀ।
ਇਦਾਂ ਹੀ ਆ ਨਾ, ਗੱਲਾਂ ਕਰਾਉਣੀ ਆ ਤੂੰ।
ਮੈਂ ਸਗੋਂ ਤੁਹਾਡੇ ਲਈ ਵੀ ਚਾਹ ਬਣਾਈ ਆ, ਦੋਵੇਂ ਜੀ ਇਕੱਠੇ ਪੀਵਾਂਗੇ ਬਹਿ ਕੇ।
ਚੱਲ ਫਿਰ ਫਿਰ ਠੀਕ।
ਟਾਈਮ ਹੋ ਗਿਆ ਜੀ ਸਾਢੇ ਛੇ ਦਾ ਤੇ ਹੁਣ
ਇਹ ਕੋ ਟਾਈਮ ਆ ਜਾਣ ਦਾ?
ਜੀ ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਸਾਰੇ ਜਣੇ ਹੋਵੋਗੇ ਵਧੀਆ ਵਧੀਆ ਹੀ ਹੋ ਨਾ। ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਵਲੌਗ ਦੇ ਵਿੱਚ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਨਵੇਂ ਆ ਰਹੇ ਨੇ, ਤੇ ਵੀਡੀਓ ਨੂੰ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਤੇ ਵਲੌਗ ਕਰਦੇ ਹਾਂ ਸਟਾਰਟ, ਵਲੌਗ ਨੂੰ ਇੰਜੋਏ ਕਰਿਓ। ਫਨੀ ਜਿਹਾ ਵਲੌਗ ਬਣਾਵਾਂਗੇ ਅੱਜ ਆਪਾਂ। ਤੇ ਰਬਾਬ ਨੂੰ ਵੇਖ ਸਕਦੇ ਹੋ, ਰਬਾਬ ਦੀ ਕੈਪ ਕਿੱਧਰ ਜਾਣੀ ਰਬਾਬ? ਓ ਹੈਲੋ ਰਬਾਬ। ਰਬਾਬ ਆਪਣੇ ਕਾਰਟੂਨਾਂ ਦੇ ਵਿੱਚ ਮਸਤ ਹੋਈ ਪਈ ਆ। ਤੇ ਰਬਾਬ ਨੂੰ ਰਜਾਈ 'ਚ ਬਿਠਾਇਆ ਵਾ ਤੇ ਫੋਨ ਦੇਣ ਦਾ ਕੋਈ ਮਕਸਦ ਤਾਂ ਨਹੀਂ ਹੁੰਦਾ, ਪਰ ਬੱਚੇ ਜਿੱਦ ਕਰ ਲੈਂਦੇ, ਇਸ ਕਰਕੇ ਥੋੜਾ ਬਹੁਤ ਦੇ ਦਈਦਾ ਵਾ। ਬਟ ਹੁਣ ਜ਼ਿਆਦਾ ਠੰਡ ਹੋਣ ਦੇ ਕਾਰਨ ਰਬਾਬ ਨੂੰ ਰਜਾਈ ਵਿੱਚ ਬਿਠਾਉਣਾ ਬਹੁਤ ਜ਼ਰੂਰੀ ਆ, ਕਿਉਂਕਿ ਇੱਦਾਂ ਇਹ ਕੁਛ ਡਿੱਗ ਗਿਆ, ਕਿਉਂਕਿ ਰਬਾਬ ਇੱਦਾਂ ਨਾ ਬਹੁਤ ਜ਼ਿਆਦਾ ਮਤਲਬ ਕਿ ਬਾਹਰ ਫਿਰਦੀ ਆ ਤਾਂ ਬਾਹਰ ਠੰਡ ਬਹੁਤ ਜ਼ਿਆਦਾ, ਤੇ ਤੁਹਾਨੂੰ ਪਤਾ ਵਾ ਠੰਡ ਜ਼ਿਆਦਾ ਵਾ ਤੇ ਫਿਰ ਬੱਚਿਆਂ ਨੂੰ ਠੰਡ ਤੋਂ ਬਚਾਉਣਾ ਪੈਂਦਾ। ਇਸ ਕਰਕੇ ਉਹਨੂੰ ਫੋਨ ਦਿੱਤਾ ਵਾ ਕਿ ਥੋੜਾ ਟਾਈਮ ਜਿਹੜਾ ਵਾ ਉਹ ਰਜਾਈ ਦੇ ਵਿੱਚ ਬੈਠ ਜੇ। ਤੇ ਬਾਕੀ ਇਹ ਕਿ ਮੱਲੀ ਸਾਹਿਬ ਕਰਦੇ ਪਏ ਨੇ ਆਪਣੇ ਕੰਮਕਾਰ, ਅਸੀਂ ਕੰਮਕਾਰ ਕਰਾ ਕੇ ਫ੍ਰੀ ਹੋ ਗਏ ਆ। ਅੱਜ ਬਣੇ ਨੇ ਡਿਨਰ ਵਿੱਚ ਮਟਰ, ਆਲੂ ਮਟਰ। ਮੇਰਾ ਕੋਈ ਮੂਡ ਨਹੀਂ ਹੈਗਾ ਖਾਣ ਦਾ, ਇਸ ਕਰਕੇ ਆਪਾਂ ਬਣਾਉਣ ਲੱਗੇ ਆ ਮੈਗੀ। ਤੇ ਮੈਗੀ ਬਣਾਉਂਦੇ ਨਾਲ ਵਲੌਗ ਇੰਜੋਏ ਕਰਿਓ, ਤੇ ਨਾਲੇ ਸਾਰੇ ਜਣੇ ਆਇਓ, ਟੇਸਟ ਕਰਿਓ, ਖਾਇਓ ਪੀਓ। ਤੇ ਤੇ ਇੱਕ ਮੈਨੂੰ ਨਾ, ਹਾਂਜੀ, ਇੱਕ ਥੋੜਾ ਜਿਹਾ ਮੈਨੂੰ ਫੀਵਰ ਲੱਗਦਾ ਵਾ, ਉਹਦੇ ਕਰਕੇ ਮੈਡੀਸਿਨ ਲੈਣ ਵੀ ਜਾਣਾ ਵਾ। ਤੇ ਮੈਂ ਕਿਹਾ ਪਹਿਲਾਂ ਪਹਿਲਾਂ ਬਣਾ ਲੈਂਦੇ ਆ, ਮੱਲੀ ਸਾਹਿਬ ਆ ਜਾਣ, ਟੇਸਟੀ ਜੀ ਬਣਾਉਂਦੇ ਆ, ਪਾ ਪੂ ਕੇ ਸਾਰਾ ਕੁਝ ਵਿੱਚ ਉਹਦੇ, ਮਟਰ ਵਗੈਰਾ ਸ਼ਾਇਦ ਹੀ ਹੋਣ। ਤੇ ਬਾਕੀ ਵਲੌਗ ਦੇ ਨਾਲ ਇਦਾਂ ਹੀ ਜੁੜੇ ਰਹੋ, ਤੇ ਚਲੋ ਮਿਲਦੇ ਆ।
ਅਗੇ ਅੱਜ ਕੁੜੀ ਲਈ ਆ ਮੈਗੀ ਤੇ ਮੁਸ਼ ਦੱਸ ਚੁੱਕੀ।
ਮੈਂ ਦੱਸਤਾ ਉਹਨਾਂ ਨੂੰ, ਹੁਣ ਮੈਂ ਤਿਆਰੀ ਕਰਨ ਦੀ ਮੈਗੀ ਦੀ। ਮੈਗੀ ਦਾ ਦੋ
ਹੂੰ ਉਹ ਸ਼ੀਸ਼ੇ ਦੇ ਵਿੱਚ ਆਉਂਦੀ ਪਰੌਂਠਿਆਂ ਤੇ ਜਾਬ ਦੀ ਤਿਆਰੀ ਹੁੰਦੀ ਸਵੇਰੇ।
ਪਤਾ ਨਹੀਂ ਯਾਰ,
ਮੂਲੀਆਂ ਆਈਆਂ।
ਤੇ ਪਤਾ ਨਹੀਂ ਹੁਣ ਇਹੀ ਕੁਝ ਚੱਲਦਾ ਵੀ ਯਾਰ ਸਿਆਲ ਦੇ ਵਿੱਚ ਮੂਲੀ ਵਾਲੇ ਪਰੌਂਠੇ ਤੇ ਜਾਂ ਗੋਭੀ ਵਾਲੇ ਤੇ ਜਾਂ ਆਲੂ ਵਾਲੇ ਪਰੌਂਠੇ।
ਹੂੰ ਹੂੰ
ਤੇ ਇੱਕ ਤੇ ਮੇਰੇ ਯਾਰ ਟਮਾਟਰ ਖਤਮ ਹੋਏ ਆ, ਤੇ ਆਪਣੀ ਮੈਗੀਆਂ ਵੀ ਦੋ ਵਾ, ਤੇ ਪ੍ਰਭ ਨੂੰ ਥੋੜੇ ਦੇ ਦਾਂਗੇ, ਮੈਂ ਤੇ ਰਬਾਬ ਜ਼ਿਆਦਾ ਖਾ ਲਾਂਗੇ।
ਚੰਗਾ ਚੰਗਾ।
ਤੇ ਮੈਂ ਲੱਗੀ ਆ ਉਧਰ, ਮੈਂ ਕਰ ਲਿਆ ਮੈਂ ਤਿਆਰੀ। ਤੇ ਤੁਸੀਂ ਪੀਓਗੇ ਨਾਲ ਕੁਝ? ਕੌਫੀ ਕੂਫੀ ਪੀਣੀ ਜੇ?
ਚਾਹ ਹੀ ਬਣਾ, ਕਾਫੀ ਨਹੀਂ।
ਨਹੀਂ, ਚਾਹ ਨਹੀਂ ਦਿਲ ਕਰਦਾ
ਕਾਫੀ ਨਹੀਂ।
ਹੈ, ਚਾਹ ਰਹਿਣ ਦੋ।
ਚਾਹ।
ਚਾਹ ਬਣਾਵਾਂ ਫਿਰ?
ਹੂੰ।
ਮੈਨੂੰ ਰੋਣ ਆਉਂਦਾ ਪਹਿਲਾਂ ਤੁਸੀਂ ਮੈਨੂੰ ਰਵਾਉਂਦੇ ਜੇ।
ਮੈਂ ਰੋਣ ਡਿਆ ਤੈਨੂੰ ਕੱਢਾ।
ਗੰਦਾ ਰਵਾਉਣ।
ਚੱਲ ਫਿਰ ਬਣਾ ਲਾ ਤੇ ਮੈਂ ਵੀ ਨਹਾ ਨੂੰ ਲਵਾਂ।
ਤੁਸੀਂ ਵੀ ਨਹਾ ਧੋ ਕੇ ਲਓ, ਆਪਣੇ ਦਰਸ਼ਕਾਂ ਨੂੰ ਮਿਲੋ, ਕਿਉਂਕਿ ਸਾਨੂੰ ਪਿਆਰ ਬਹੁਤ ਜ਼ਿਆਦਾ ਕਰਦੇ।
ਚੱਲ ਠੀਕ। ਹੂੰ।
ਲਾਈਕ ਕਮੈਂਟ ਕਰਿਆ ਕਰੋ ਗਾਇਸ।
ਚੱਲ ਠੀਕ।
ਲਓ ਜੀ, ਇੱਧਰ ਆਪਣੀ ਮੈਗੀ ਤੇ ਇੱਧਰ ਆਪਣੀ ਚਾਹ, ਚਾਹ ਦੇ ਨਾਲ ਨਾਲ ਮੈਗੀ। ਤੇ ਆਪਾਂ ਪਹਿਲਾਂ ਮਟਰ ਪਾਏ ਆ ਕਿ ਮਟਰ ਆਪਣੇ ਜਿਹੜੇ ਆ ਨਾ ਉਹ ਬੋਇਲ ਹੋ ਜਾਣਾ ਤੇ ਫਿਰ ਅਸੀਂ ਮੈਗੀ ਪਾ ਦਾਂਗੇ। ਮੈਗੀ ਹਲੇ ਪਈ ਆ, ਬੋਇਲ ਹੋਣਗੇ ਮਟਰ ਤੇ ਫਿਰ ਪਾਵਾਂਗੇ, ਕਿਉਂਕਿ ਫਿਰ ਕਈ ਵਾਰੀ ਮਟਰ ਜਿਹੜੇ ਉਹ ਕੱਚੇ ਰਹਿ ਜਾਂਦੇ ਆ। ਤੇ ਚਲੋ ਬਣ ਜੇ ਫਿਰ ਮਿਲਦੇ ਆ।
ਕਾਹਦੀ?
ਪਰਨਾ ਬੰਨਣ ਦੀ ਡਾਇਰੈਕਸ਼ਨ ਇੱਕ ਹੀ ਰੱਖੀ ਹੋਈ।
ਇੱਕੋ ਹੀ ਰੱਖੀ ਆ। ਇੱਕੋ ਦੇ ਹੱਥ ਟਿਕਦਾ ਬੰਦੇ ਦਾ। ਬਾਰ ਬਾਰ ਕਦੀ ਮੈਂ ਉਧਰ ਨੂੰ ਬੰਨ੍ਹਣਾ, ਕਦੀ ਉਧਰ ਨੂੰ ਬੰਨ੍ਹਣਾ, ਫਿਰ ਮੈਂ ਕਾਮਯਾਬ ਹੋਵਾਂ ਹੀ ਨਾ।
ਨਹੀਂ, ਓਹੋ, ਮਤਲਬ ਆ ਆਪਣੀ ਜਗ੍ਹਾ।
ਤੇ ਜਗ੍ਹਾ ਦੱਸ ਜਿੱਥੇ ਸ਼ੀਸ਼ਾ ਉੱਥੇ ਬੰਨਣਾ।
ਅੱਛਾ,
ਹਾਂ,
ਗੱਲਾਂ ਬੜੀਆਂ ਹੁੰਦੀਆਂ ਤੁਹਾਨੂੰ।
ਏਦਾਂ ਹੀ ਆ।
ਮੈਗੀ ਨਹੀਂ ਮਿਲਣੀ, ਧਮਕੀ ਦੇ ਰਹੀ ਹਾਂ ਮੈਂ।
ਹਾਂ, ਵੇਖ ਲੈਨੇ ਭਲਾ ਕੱਲੀ ਤੇਰੇ ਹੱਥ ਨਹੀਂ ਨਿਕਲ ਜੂਗੀ, ਲੰਘ ਜੂਗੀ।
ਹਲਕ ਥੋੜੀ ਉਹੀ ਤੇ ਗੱਲ ਹੋ ਗਈ ਨਾ ਫਿਰ, ਉਹੀ ਅਨਪੜ੍ਹਾਂ ਵਾਲੀ।
ਹਲਕੇ ਹੁੰਦਾ ਹਲਕ। ਕੱਲੀ ਨੂੰ ਖਾ ਲੈਂਗੇ, ਵੇਖ ਲੈਨੇ। ਜਾ ਜਾ, ਮੈਂ ਨਾ ਨਾ ਦੇ ਮੈਨੂੰ।
ਜਾ ਠੀਕ ਹੈ, ਠੀਕ ਹੈ,
ਕੱਲੀ ਨਹੀਂ ਖਾ ਸਕਦੀ।
ਵੇਖ ਲੈ।
ਚੱਲ ਠੀਕ। ਦੋ ਲੀਟਰ ਦਾ।
ਦੋ ਲੀਟਰ ਦਾ ਇੱਕ ਲੀਟਰ ਨਹੀਂ।
ਹਾਂ, ਕਿੱਡਾ ਹੀ ਵੱਡਾ ਵਾ।
ਤੁਸੀਂ ਸਾਰਾ ਦਿਨ ਮੈਨੂੰ ਗੱਲਾਂ ਹੀ ਕਰਦੇ ਰਹਿੰਦੇ ਜੀ।
ਇਦਾਂ ਹੀ ਆ ਨਾ, ਗੱਲਾਂ ਕਰਾਉਣੀਆਂ ਹੀ ਆ ਤੈਨੂੰ।
ਮੈਂ ਸਗੋਂ ਤੁਹਾਡੇ ਲਈ ਵੀ ਚਾਹ ਬਣਾਈ ਆ, ਦੋਵੇਂ ਜੀ ਇਕੱਠੇ ਪੀਵਾਂਗੇ ਬਹਿ ਕੇ, ਤਾਂ ਤੁਹਾਨੂੰ ਹੈ ਹੀ ਨਹੀਂ ਕੋਈ।
ਚੱਲ ਫਿਰ ਫਿਰ ਠੀਕ। ਨਹੀਂ ਨਹੀਂ, ਫਿਰ ਠੀਕ ਆ, ਫਿਰ ਠੀਕ ਆ।
ਹੂੰ, ਠੀਕ ਹੈ ਫੇਰ ਠੀਕ ਹੈ।
ਤੇ ਬਾਕੀ ਮੇਰਾ ਬਾਜ ਪਤਾ ਨਹੀਂ ਨਾ ਕਿੱਥੇ ਸੁੱਟਤਾ ਤੇ ਆਹ ਲੱਭੀ ਮੈਨੂੰ ਸਲਾਈ, ਤੇ ਮੈਂ ਇਹਦੇ ਨਾਲ ਹੀ ਸੈੱਟ ਜਾ ਕਰ ਲਈਦਾ ਕੰਮ।
ਇਹ ਕੀ ਬੜਾ ਸਲਾਈ। ਹੂੰ,
ਬਾਕੀ ਹੁਣ ਨਵੇੜਦੇ ਸਾਰੇ ਦਿਹਾੜੀ ਦੇ ਸਾਰੇ ਕੰਮ ਧੰਦੇ। ਅੱਜ ਖਾਦ ਖੂਦ ਜਿਹੜੀ ਰਹਿੰਦੀ ਸੀ ਉਹ ਵੀ ਪਾਤੀ, ਥੋੜ੍ਹਾ ਜਿਹਾ ਥਾਂ ਰਹਿ ਗਿਆ ਪਾਉਣ ਵਾਲਾ।
ਹੁਣ ਕੰਮ ਬੜੇ ਆਪਾਂ ਨੂੰ ਬਹੂ,
ਤੇ ਬਾਕੀ ਇਹ ਆ ਵੀ ਹੁਣ ਵਿਹਲੇ ਆਪਾਂ,
ਕੰਮ ਬੜੇ ਆ ਵਿਹਲਿਆਂ ਵਾਲੇ ਨੇ,
ਵਿਹਲੇ ਵਿਹਲੇ ਕਾਹਦੇ ਆ, ਦਿਨ ਨਿੱਕੇ ਨਿੱਕੇ ਬਣਦਾ ਵਾਕਿਆ ਕੱਖ ਨਹੀਂ।
ਜਾਣ ਆਉਣ ਵਾਲੇ ਕੰਮ ਬੜੇ ਆਪਾਂ ਨੂੰ,
ਹੂੰ, ਕਿੱਥੇ ਜਾਣਾ ਈ?
ਬੜੇ ਕੰਮ ਆ।
ਕੰਮ ਤਾਂ ਬੰਦੇ ਦਾ ਮੁੱਕਦਾ ਹੀ ਨਹੀਂ। ਬੰਦਿਆ ਤੂੰ ਇੱਕ ਦਿਨ ਮੁੱਕ ਜਾਣਾ, ਕੰਮ ਨਹੀਂ ਮੁੱਕਦੇ ਬੰਦੇ ਦੇ।
ਮੈਂ ਲੱਗੀ ਤੁਹਾਡੀ ਚਾਹ ਲਿਆਉਣ।
ਮੈਂ ਆਹ ਵੀ ਕਰ ਲਾਂ, ਮੈਂ ਉਹ ਵੀ ਕਰ ਲਾਂ, ਜ਼ਿੰਦਗੀ ਦੀ ਦੌੜ ਭੱਜ। ਤੇ ਬਾਕੀ ਹੁਣ ਥੋੜ੍ਹਾ ਜਿਹਾ ਜਾਣਾ ਵਾ ਅਸੀਂ ਬਾਜ਼ਾਰ, ਥੋੜ੍ਹਾ ਹਨੇਰੇ ਹੋਏ ਜਾਣਾ। ਤੇ ਪਹਿਲਾਂ ਦੁੱਧ ਦੁੱਧ ਫੜਾ ਆਈਏ, ਚਾਹ ਪੀ ਕੇ ਤੇ ਫਿਰ ਤੁਹਾਨੂੰ ਨਾਲ ਕਰਦੇ ਹਾਂ ਗੱਲਾਂ ਬਾਤਾਂ ਦੋ ਤਿੰਨ। ਮਾੜੇ ਕੰਮ ਨਹੀਂ ਕਰਨੇ, ਕੰਧਾਂ ਤੇ ਲੀਕਾਂ ਮਾਰਨੀਆਂ ਨਹੀਂ ਹੈਗੀਆਂ।
ਆ ਜਾ ਇੱਧਰ।
ਚਿੱਟੇ ਰੰਗ ਨਾਲ ਨਿਆਣਾ ਲੱਭ ਜਾਂਦੇ, ਕੰਧਾਂ ਤੇ ਲੀਕਾਂ ਮਾਰ।
ਚਲੋ ਚਾਹ ਪੀਓ ਛੇਤੀ, ਫਿਰ ਖਾ ਕੇ ਜਾਣਾ ਵੀ ਆ ਉਧਰ, ਮੈਗੀ ਬਣ ਚੱਲੀ ਆ।
ਤੇ ਰੋਟੀ ਨਹੀਂ ਖਾਣੀ ਨਾ ਮੈਗੀ ਨਾਲ ਤੂੰ?
ਕਿੱਦਾਂ ਡੇ ਰਬਾਬ?
ਲੈ ਵੇਲੇ ਚਾਹ ਤੇਰੀ ਪਈ ਐ ਵੇਲੇ ਚਾਹ ਪੀ ਕੇ ਪਰ ਮੁੜ ਕੇ ਯਾਰ ਉਹ ਵੀ ਸੈਂਡਲ ਜੁੱਤੀਆਂ ਨਿੱਕੀਆਂ ਨਿੱਕੀਆਂ ਕੱਢ ਲਈਆਂ ਈ।
ਹੁਣ ਪਤਾ ਇਹਦੇ ਚ ਕੀ ਆ? ਸੈਂਡਲ, ਸੈਂਡਲ।
ਸੈਂਡਲ।
ਇਹ ਕਿੱਥੇ ਖੜਨੇ ਆ? ਇਹ ਤੇਰੇ ਆ? ਹਾਂਜੀ, ਮੇਰੇ ਤੁਹਾਡੇ ਆ ਇਹ।
ਬਾਅਦ ਕਿਹਦੇ ਆਏ?
ਇਹ ਕਿ- ਵੱਖੋ ਵੱਖ ਥੋੜੀ ਪਾਉਣੇ ਪੁੱਤ, ਇਹ ਛੋਟੇ ਹੋ ਗਏ, ਇਹ ਨਹੀਂ ਆਉਂਦੇ ਹੁਣ।
ਹਾਂ ਨਹੀਂ,
ਨਿਆਣੇ ਦੀ ਚੀਜ਼ ਵੇਲਾ ਬੜੀ ਖਰਾਬ ਹੁੰਦੀ ਆ। ਆਹ ਨਵੇਂ ਸੈਂਡਲ ਆ, ਹੁਣ ਕੰਮ ਆ ਕਿਸੇ ਗਾਂਹ ਹੁਣ ਸਾਂਭ ਛੱਡਦੇ ਆ ਨਾ।
ਉਹ ਵੇਖੋ ਹਾਂ ਕਿੰਨੀ ਸੋਹਣੀ ਇਹਦੀ ਜੁੱਤੀ ਆ, ਪਿਛਲੇ ਬਰਥਡੇ ਦੀ ਆ।
ਹੂੰ ਤੇ ਇਹ ਸਾਂਭ ਛੱਡਦੇ ਆ, ਬਾਕੀ ਤੇ ਹਵੇ ਆ ਨਵੇਂ ਆ ਜੇ ਕਿਤੇ ਮਾੜੇ ਮੋਟੇ ਵੀ ਲਿਬੜੇ, ਇੱਕ ਦੋ ਵਾਰੀ ਪਾਏ ਆ ਤੇ ਹੁਣ ਛੋਟੇ ਹੋ ਗਏ।
ਇਸ ਬਰਥਡੇ ਤੇ ਫਿਰ ਸ਼ਾਪਿੰਗ ਕਰਾਂਗੇ। ਹੂੰ
ਹਾਂ ਵੀ ਛੋਟੀ ਆ।
ਹੂੰ
ਚੀਜ਼ਾਂ ਅੱਜ ਕੱਲ੍ਹ ਆਉਂਦੀਆਂ ਮਹਿੰਗੀਆਂ ਵਾ। ਤੇ ਆ ਆਉਂਦੇ ਭਲਾ ਆਹ ਵਾਲੇ ਬੂਟ, ਆਹ ਕਿਹੜੇ ਕਿਹੜੇ ਸੋਹਣੇ ਆ।
ਭੱਜ ਗਏ। ਇਹ ਤੇ ਹੁੰਦੇ ਆ,
ਇਹ ਵਧੀਆ ਨਾ, ਅਠਾਰਾਂ ਨੰਬਰ ਇਹ ਆਉਂਦਾ ਨਾ। ਆਹ ਬੂਟ ਬਹੁਤ ਵਧੀਆ ਹੈਵੀ ਆ, ਹੈ ਵੀ ਭਾਰੇ ਆ।
ਅੱਧੇ ਮੈਂ ਉਧਰ ਰੱਖੀਆਂ ਵਾ। ਹੂੰ
ਤੇ ਬੂਟ ਨਿਆਣਿਆਂ ਦੇ ਨਿੱਕੇ ਨਿੱਕੇ ਕਿੰਨੇ ਜੋੜ ਉਹਨੇ ਆਪਣੇ ਜੋੜੇ ਲਈ ਦੇ ਜਿਹੜੇ ਨਿਆਣੇ ਦੇ ਲਏ, ਜਿੱਥੇ ਜਾਣਾ ਨਵੇਂ, ਜਿੱਥੇ ਜਾਣਾ ਨਵੇਂ।
ਥੋੜੇ ਆਪਣੇ ਕੋ ਵੀ
ਨਹੀਂ ਮਤਲਬ ਆਹ ਕਿੰਨੇ ਹੁਣ ਲਏ ਆ ਬੱਚੇ ਨੇ।
ਰੈਕ ਵੀ ਭਰਿਆ ਵਾ, ਮੈਂ ਮੇਰੇ ਤਾਂ ਵਾਧੂ।
ਹਾਂ ਮੇਰੇ ਠੀਕ ਆ। ਹੋਰ
ਹੋਰ ਠੀਕ ਆ। ਹਨੇਰਾ ਕਿਉਂ ਕਰਨ ਡੇ ਜੇ?
ਹਨੇਰਾ ਯਾਰ ਇਦਾਂ ਹੀ ਚੱਲਿਆ ਮੈਂ ਦੁੱਧ ਲੈ ਕੇ।
ਉੱਠ ਜਾ। ਕਿੱਡੇ ਆਏ ਜੇ ਸਲਮਾਨ ਖਾਨ, ਕਿੱਦਾਂ ਤੁਸੀਂ?
ਸਲਮਾਨ ਖਾਨ ਪੱਗ ਬੰਨ੍ਹਦਾ, ਪਰਨਾ ਬੰਨ੍ਹਦਾ?
ਨਹੀਂ, ਜੱਸੜ।
ਸਲਮਾਨ ਖਾਨ ਨਾਲ ਨਹੀਂ ਬੁਲਾਉਣਾ।
ਉਹ ਮੇਰਾ ਫੇਵਰੇਟ।
ਉਹ ਸਲਮਾਨ ਖਾਨ ਜਿਹੜਾ ਕਿ ਨਹੀਂ ਉਹ ਮੋਨਾ
ਤੁਸੀਂ ਵੀ ਤਾਂ ਮੋਨੇ ਹੀ ਹੋ, ਤੁਸੀਂ ਵੀ ਤਾਂ ਕਟਿੰਗ ਵਾਲੇ ਵੱਖਰੀ ਗੱਲ, ਹੁਣ ਦਸਤਾਰ ਬੰਨ੍ਹਦੇ ਆ।
ਮਤਲਬ ਉਹ, ਪਰ ਉਹ ਉਹ ਕਟਿੰਗ ਕਟਿੰਗ ਹੋ ਕੇ ਵੀ ਉਹ ਕਿਹੜੀ ਪੱਗ ਬੰਨ
ਬਾਕੀ ਇਹ ਹੈ ਕਿ ਬਾਬਾ ਜੀ ਦੇ ਚੱਲ ਰਹੇ ਨੇ ਸ਼ਹੀਦੀ ਦਿਹਾੜੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਤੇ ਵੇਲੋ ਸਾਰੇ ਕਈ ਜਿਹੜੇ ਇਦਾਂ ਦੇ ਪਰਿਵਾਰ ਆ ਜਿਹੜੇ ਜ਼ਮੀਨ ਤੇ ਸੌਂਦੇ ਆ, ਠੀਕ ਆ।
ਯਾ ਬਾਈ,
ਤੇ ਇਹਨਾਂ ਦਿਨਾਂ ਦੇ ਵਿੱਚ, ਇਸ ਹਫ਼ਤੇ ਦੇ ਵਿੱਚ ਜਿਹੜੀ ਆ ਬਾਣੀ ਉਹ ਜ਼ਰੂਰ ਪੜ੍ਹਨੀ ਚਾਹੀਦੀ ਆ, ਪਰਮਾਤਮਾ ਦਾ ਨਾਂ ਲੈਣਾ ਚਾਹੀਦਾ ਜਿੰਨਾ ਹੋ ਸਕੇ, ਹਨਾ। ਸਾਡਾ ਮਾੜੇ ਜਿਹੇ ਬੱਚੇ ਨੂੰ ਸੱਟ ਲੱਗ ਜੇ ਤੇ ਸਾਨੂੰ ਕਿੱਦਾਂ ਤਕਲੀਫ ਹੁੰਦੀ ਆ, ਤੇ ਉਹਨਾਂ ਨੇ ਆਪਣਾ ਜਿਹੜਾ ਸਾਰਾ ਪਰਿਵਾਰ ਵਾਰ ਦਿੱਤਾ ਤੇ ਕਿੰਨਾ ਵੱਡਾ ਹਨਾ ਸਾਡੇ ਵਾਸਤੇ ਕੀਤਾ ਸਾਰਾ ਕੁਛ।
ਬੜੀ ਵੱਡੀ ਸ਼ਹਾਦਤ ਆ, ਬਹੁਤ ਵੱਡੀ। ਮੈਂ ਚਲੋ ਆਪਾਂ ਨਹੀਂ ਆਂਦੇ ਹੈਗੇ ਵੀ ਅਸੀਂ ਬੜੇ ਪਾਣੀ ਹਾਰੇ ਆ ਜਾਂ ਕੁਛ ਆ। ਜਿਹੜੇ ਮਹਾਰਾਜ ਅਸੀਂ ਜੇ ਆ ਆਹੀ ਮਹੀਨੇ ਨੂੰ ਯਾਦ ਕਰਦੇ ਆ ਬੱਚਿਆਂ ਨੂੰ ਜਾਂ ਮੰਨ ਲਾ ਜਾਂ ਕੁਛ ਆ, ਸਾਰਾ ਸਾਲ ਮਨ ਦੇ ਵਿੱਚ ਰੱਖਣਾ ਚਾਹੀਦੀ ਉਹਨਾਂ ਦੀ ਸ਼ਹਾਦਤ।
ਪਰ ਹਾਂ ਸਰ ਹਾਂ
ਆਹ ਮਹੀਨੇ ਵਿੱਚ ਜਾ ਕੇ ਅਸੀਂ ਸਟੇਟਸ ਲਾਉਂਦੇ ਆ, ਉਹ ਕਰਦੇ ਆ, ਉਹ ਕਰਦੇ ਹਨਾ।
ਕਰਦੇ ਹਾਂ ਹਾਂ ਬਿਲਕੁਲ।
ਚਲੋ ਸਾਰੇ ਕਿਤੇ ਸ਼ਰਧਾ ਵਾ ਲਾਓ, ਵਧੀਆ ਗੱਲ ਆ, ਪਰ ਚੱਕਰ ਇਹ ਆ ਵੀ ਉਹਨਾਂ ਨੂੰ ਇਹ ਨਹੀਂ ਵੀ ਇਸੇ ਮਹੀਨੇ ਚੇਤਾ ਰੱਖਣਾ ਵਾ।
ਹਾਂ
ਉਹਨਾਂ ਨੂੰ ਜਿਹੜੀ ਉਹਨਾਂ ਦੀ ਸ਼ਹਾਦਤ ਆ ਪਲ ਪਲ ਆਪਣੇ ਤੁਹਾਡੇ ਦਿਮਾਗ ਦੇ ਵਿੱਚ ਹੋਣੀ ਚਾਹੀਦੀ ਆ। ਜੋ ਵਾਕਿਆ ਵੀ ਜੇ ਪਰ ਬਹੁਤਾ ਮਤਲਬ ਵੀ ਸਾਨੂੰ ਆਹ ਮਹੀਨੇ ਦਾ ਹੁੰਦਾ ਵਾ ਵੀ ਸ਼ਹਾਦਤ ਹੋਈ ਆ ਮਹਾਰਾਜ ਨੇ, ਚਲੋ ਗੁਰੂ ਸਾਹਿਬ ਦੇ ਬੱਚਿਆਂ ਦੀ, ਤੇ ਚੱਕਰ ਇਹ ਆ ਵੀ ਚਲੋ ਸਾਰਾ ਇਹਨਾਂ ਨੂੰ ਹਰ ਪਲ, ਹਰ ਮਿੰਟ, ਹਰ ਮਹੀਨੇ, ਹਰ ਵੀਕ ਯਾਦ ਕਰਨਾ ਚਾਹੀਦਾ ਵਾ, ਕਿਉਂਕਿ ਇਹ ਗੁਰੂ ਦੇ ਦੇਣੇ ਆ ਸਾਰੇ।
ਹਾਂ ਸਹੀ ਗੱਲ, ਬਹੁਤ ਵੱਡਾ ਜੇ ਮਤਲਬ ਅਸੀਂ ਇਹ ਚੀਜ਼ ਹੂੰ ਇਹ ਚੀਜ਼ ਜਿਹੜੀ ਆ ਨਾ, ਇਹ ਜਿਹੜੇ ਆਪਣੇ ਦੇਣੇ ਆ ਨਾ, ਕੋਈ ਨਹੀਂ ਕਰ ਸਕਦਾ, ਕੀਤਾ ਤੇ ਨਾ ਕੋਈ ਕਰ ਸਕਦਾ।
ਜੋ ਉਹ ਕਰ ਗਏ ਆ ਉਹ ਨਹੀਂ ਕੋਈ ਕਰ ਸਕਦਾ, ਨਾ ਕਿਸੇ ਨੇ ਕੀਤਾ ਵਾ ਤੇ ਨਾ ਕੋਈ ਕਰੂ।
ਇਸ ਕਰਕੇ ਇਹਨੂੰ ਯਾਦ ਕਰੋ, ਇਸ ਮਹੀਨੇ ਬਾਣੀ ਪੜ੍ਹੋ, ਗੁਰੂ ਘਰ ਜਾਓ, ਸਾਰਾ ਕੁਝ ਕਰੋ, ਕਿਉਂਕਿ
ਠੀਕ ਆ, ਉਹ ਇੱਕ ਮਹਾਰਾਜ ਦੇ ਮਹਾਰਾਜ ਦੇ ਮਾੜਾ ਜਿਹਾ ਪੱਤਾ ਹਿਲਾ ਦਿੰਦੇ, ਦੁਨੀਆ ਇੱਧਰ ਉੱਧਰ ਕਰ ਦਿੰਦੇ। ਉਹਨਾਂ ਨੇ ਸਬਕ ਦਿੱਤਾ ਦੁਨੀਆ ਨੂੰ ਵੀ ਸਹਿਣਾ ਸਿੱਖੋ, ਵਾਰਨਾ ਆਪਣਾ ਆਪ ਸਿੱਖੋ, ਆਪਣੇ ਆਪ ਨੂੰ ਕੁਰਬਾਨ ਕਰਨਾ ਸਿੱਖੋ।
ਹਾਂ ਸਹਿਣਾ ਸਿੱਖੋ। ਹੂੰ ਕਿੱਦਾਂ ਸਾਰੇ ਉਹ ਵੀ ਲੋਕ ਹੈ ਜੇ ਕਈ ਜਿਹੜੇ ਆ ਨਾ ਇਦਾਂ ਦੇ ਆ, ਉਹ ਫਰਸ਼ਾਂ ਦੇ ਉੱਪਰ ਸੌਂਦੇ ਆ।
ਅਸੀਂ ਉਹਨਾਂ ਦੇ ਰਾਹ ਤੇ ਤਾਂ ਤੁਰ ਨਹੀਂ ਸਕਦੇ ਸਾਰੀ ਜ਼ਿੰਦਗੀ। ਆ ਮਾੜੀ ਮਾੜੀ ਦਾੜੀ ਵੱਜ ਜਾਵੇ ਆਪਣੇ ਤੋਂ ਲੈ ਲੈਣਾ ਵਾ, ਇਹੋ ਜਿਹੀ ਖਾਰਸ਼ ਜਿਹੀ ਉਹਦੀ ਘਟਾ ਦਈਏ। ਮਹਾਰਾਜ ਨੇ ਹੁਕਮ ਕੀਤਾ, ਚਲੋ ਅਸੀਂ ਨਹੀਂ ਉਹਨਾਂ ਦੇ ਜਿਹੜੇ ਹੁਕਮਾਂ ਦੇ ਉੱਤੇ ਚੱਲ ਸਕੇ, ਤੇ ਚਲੋ ਮਹਾਰਾਜ ਚਲਾਵੇ ਸਾਨੂੰ, ਸਾਨੂੰ ਸੋਧੀ ਪਵੇ, ਸਾਰਿਆਂ ਨੂੰ ਦਵੇ, ਕਿਉਂਕਿ ਜਿਹੜੇ ਅਸੀਂ ਉਹਨਾਂ ਦੇ ਧਰਮ ਦੇ ਵਿੱਚ, ਸਿੱਖ ਧਰਮ ਦੇ ਵਿੱਚ ਪੈਦਾ ਹੋਏ ਆ, ਸਾਨੂੰ ਸੋਧੀ ਪੈਣੀ ਚਾਹੀਦੀ ਸਾਡੇ ਮਨ ਦੇ ਵਿੱਚ, ਉਹ ਮਹਾਰਾਜ ਨੇ ਪਾਉਣੀ, ਮਹਾਰਾਜ ਬਖਸ਼ਿਸ਼ ਕਰਨੀ ਆ। ਛੇਤੀ ਨਾਲ ਅਸੀਂ ਉੱਤੇ ਪਰਨਾ ਵੀ ਬੰਨ ਲੈਂਦੇ ਆ ਸਭ ਕੁਝ ਤੇ ਮੁੜ ਕੇ ਦਾੜਾ ਵੀ ਕਟਾ ਦਿੰਦੇ ਆ, ਪਰ ਚਲੋ ਇਹ ਦੁਨੀਆਦਾਰੀ ਆ।
ਹੂੰ
ਤੇ ਪਰ ਅਸੀਂ ਉਹਨਾਂ ਦੇ ਮਤਲਬ ਮਤਲਬ ਪੈਰਾਂ ਦੇ ਆਂਦੇ ਹੁੰਦੇ ਮਿੱਟੀ ਵਰਗੇ ਵੀ ਨਹੀਂ ਹੈਗੇ, ਨਾ ਹੀ ਹੋ ਸਕਦੇ ਆ।
ਬਿਲਕੁਲ।
ਤੇ ਸਾਡੇ ਕੋਲ ਬੜੀਆਂ ਔਗਣਾਂ ਵਾ, ਜੋ ਉਹ ਕਰ ਗਏ ਆ ਉਹਨਾਂ ਤੋਂ ਇਲਾਵਾ ਕੋਈ ਨਹੀਂ ਕਰ ਸਕਦਾ, ਕਿਉਂਕਿ ਉਹਨਾਂ ਨੇ ਆਪਣਾ ਜਿਹੜਾ ਮਤਲਬ ਵੀ ਸਾਰਾ ਪਰਿਵਾਰ ਵਾਰ ਕੇ ਲੋਕਾਂ ਨੂੰ ਦੇਤਾ, ਲੋਕਾਂ ਦੇ ਅਗਾੜੀ ਮਤਲਬ ਵੀ ਜ਼ਾਹਿਰ ਕਰਤਾ ਵਾ ਵੀ ਮੈਂ ਸਾਰਾ ਵਾਰ ਚੱਲਿਆ ਜੇ।
ਹੂੰ ਨਹੀਂ ਕਰ ਸਕਦਾ। ਹੂੰ
ਤੇ ਇਹ ਆ ਵੀ ਕਰਨ ਨੂੰ ਮਹਾਰਾਜ ਦੇ ਮੈਂ ਨਾ ਵੀ ਇੱਕ ਮਿੰਟ ਦੇ ਵਿੱਚ ਵਿੱਚ ਇੱਧਰ ਦੀ ਉੱਧਰ ਕਰ ਸਕਦੇ ਸੀ, ਸਭ ਕੁਝ ਕਰ ਸਕਦੇ, ਪਰ ਉਹਨਾਂ ਨੇ ਨਹੀਂ ਕੀਤਾ। ਆਪਣੀ ਪਾਵਰ ਜਾਂ ਆਪਣੀ ਮਤਲਬ ਵੀ ਜਿਹੜੀ ਉਹਨਾਂ ਕੋਲ ਸ਼ਕਤੀ ਆ ਨਾ, ਆਪਣੀ ਜਿਹੜੀ ਸ਼ਕਤੀ ਆ ਉਹਨਾਂ ਨੇ ਜੱਗ ਜ਼ਾਹਿਰ ਨਹੀਂ ਕੀਤੀ, ਉਹਨਾਂ ਨੇ ਕੁਰਬਾਨੀ ਦੇਣੀ ਸਿੱਖੀ ਆ ਵੀ ਕੁਰਬਾਨੀ ਕਿੱਦਾਂ ਦੇਈਦੀ ਆ।
ਉਹਨਾਂ ਨੇ ਸਾਨੂੰ ਸਾਡੇ ਵਾਸਤੇ ਕੀਤਾ।
ਤੇ ਜਿਹੜਾ ਤੇ ਕੁਰਬਾਨੀ ਦਿੰਦਾ ਵਾ ਉਹੀ ਇਤਿਹਾਸ ਬਣਾਉਂਦਾ। ਜੇ ਕੁਰਬਾਨੀ ਦੇਵਾਂਗੇ ਤੇ ਇਤਿਹਾਸ ਬਣਨਾ ਵਾ, ਜੇ ਘਰੇ ਬੈਠੇ ਰਵਾਂਗੇ ਤੇ ਉਹ ਇਤਿਹਾਸ ਨਹੀਂ ਬਣਾ ਸਕਦੀ ਕੌਮ।
ਹੂੰ
ਕੌਮ ਕੌਮ ਉੱਥੋਂ ਇਤਿਹਾਸ ਬਣਾਉਂਦੀ ਆ ਜਿੱਥੋਂ ਜਿਹਦੇ ਸ਼ੇਰ ਸ਼ੇਰ ਕੁਰਬਾਨੀਆਂ ਦਿੰਦੇ ਆ। ਕੁਰਬਾਨੀ ਬਹੁਤ ਵੱਡੀ ਚੀਜ਼ ਆ। ਫਿਰ ਫਿਰ ਆਪਣਾ ਮਤਲਬ ਵੀ ਅਸਲੀ ਜਿਹੜਾ ਹੁਣ ਉਹਨਾਂ ਨੇ ਅੱਜ ਦੀਆਂ ਗੱਲਾਂ ਵਾ, ਪੰਦਰਾਂ ਸੌ ਸਾਲ, ਪੰਜ ਛੇ ਸੌ ਸਾਲ ਹੋ ਚੱਲੇ ਆ, ਤੇ ਦੁਨੀਆ ਰਹਿੰਦੀ ਦੁਨੀਆ ਤੱਕ ਉਹਨਾਂ ਨੇ ਮਤਲਬ ਯਾਦ ਕਰਨਾ, ਦੁਨੀਆ ਨੇ ਰਹਿੰਦੀ ਦੁਨੀਆ ਤੱਕ ਉਹਨਾਂ ਦੀ ਸ਼ਹਾਦਤ ਯਾਦ ਹੋਊਗੀ।
ਯਾਦ ਰੱਖੋ, ਬਾਣੀ ਪੜੋ, ਗੁਰੂ ਘਰ ਜਾਓ।
ਹਾਂ, ਸਾਨੂੰ ਤੇ ਸਾਡੇ ਸਰੀਰ ਨਾਲ ਪਿਆਰ ਹੀ ਬੜਾ ਵਾ ਵੀ ਸਾਡੇ ਸਰੀਰ ਨੂੰ ਕਿਤੇ ਉਹ ਨਾ ਹੋ ਜੇ, ਆਹ ਨਾ ਹੋ ਜੇ, ਉਹ ਨਾ ਹੋ ਜੇ। ਸੱਤਾਂ ਸੱਤਾਂ ਪੰਜਾਂ ਪੰਜਾਂ ਸੱਤਾਂ ਸੱਤਾਂ ਸਾਲਾਂ ਦੇ ਵਿੱਚ ਸਰੀਰ ਛੱਡਣਾ ਬਹੁਤ ਵੱਡੀ ਗੱਲ ਆ, ਤੇ ਉਹਨਾਂ ਨੇ ਛੱਡ ਕੇ ਵਿਖਾਇਆ ਵਾ ਵੀ ਆਪਣੇ ਦੇ ਕੌਮ ਵਾਸਤੇ। ਮੈਂ ਨਹੀਂ ਇਹ ਨਹੀਂ ਕਿਹਾ ਹੈਗਾ ਵੀ ਚੱਲ ਇੱਕ ਬੱਚਾ ਰੱਖ ਲਾਂ ਆਪਣਾ ਵੀ ਗਾਂਹ ਸੰਤਾਨ ਆ ਮੇਰੀ ਤੇ ਇੱਕ ਬੱਚਾ ਭਰਨਾ। ਉਹਨਾਂ ਨੇ ਉੱਥੇ ਹੀ ਆਪਣਾ ਸਾਰਾ ਕੁਛ ਪੀੜ੍ਹੀ ਜਿਹੜੀ ਆਪਣੀ ਉੱਥੇ ਹੀ ਖਿਲਾਰਤੀ ਆ, ਜਦ ਦੁਨੀਆ ਅੱਜ ਤੱਕ ਪੀੜ੍ਹੀ ਦਰ ਪੀੜ੍ਹੀ ਉਹਨਾਂ ਨੂੰ ਚੇਤੇ ਰੱਖਦੀ ਹੈ।
ਹੂੰ ਰੱਖਣਾ ਵੀ ਚਾਹੀਦਾ।
ਇਹ ਹੁੰਦੀ ਅਸਲੀ ਸ਼ਹਾਦਤ ਅਤੇ ਅਸਲੀ ਗੁਰੂ ਇਹ ਹੁੰਦੇ ਸਾਡੇ ਮਹਾਰਾਜ ਬਾਜਾਂ ਵਾਲੇ ਦਸਵੇਂ ਗੁਰੂ ਹੋਏ ਆ। ਤੇ ਇਹ ਆ ਵੀ ਉਹਨਾਂ ਨੇ ਓਏ ਚਲੋ ਮਹਾਰਾਜ ਮਿਹਰ ਕਰੇ ਸਾਰਿਆਂ ਤੇ, ਉਹਨਾਂ ਤੇ ਹੀ ਦਿੱਤੇ ਸਾਵਾਂ ਤੇ ਅਸੀਂ ਤੁਰੇ ਫਿਰਦੇ ਆ।
ਹੁਣ ਇਹ ਕੀ ਕੱਢ ਲਿਆ? ਅੱਜ ਹੋਰ ਇੱਕ ਕੱਢ ਲਿਆ।
ਲੈ ਆ ਵੀ ਹੈਗੇ ਆ, ਇਹ ਸਾਰੇ ਛੋਟੇ ਆ।
ਹੂੰ ਹੂੰ ਆਹ ਤਾਂ ਬਿਲਕੁਲ ਨਵੇਂ ਹੀ ਆ ਨਾ।
ਹੂੰ ਹੂੰ
ਚਲੋ ਪ੍ਰਭ ਜਾਓ।
ਚੱਲ ਮੈਂ ਆਇਆ ਦੁੱਧ ਦੇ ਕੇ ਤੇ ਫਿਰ ਕਰਦੇ ਹਾਂ ਗੱਲਬਾਤ।
ਇਹ ਵੇਲੇ ਵੇਖੋ ਤੁਸੀਂ, ਬਾਣੀ ਸੁਣੋ ਬਾਬਾ ਜੀ ਦੀ। ਹਾਂਜੀ ਆਜੋ। ਵੇਖੋ ਬਾਣੀ ਤੇ ਮੌਸਮ ਵੇਖੋ, ਤੇ ਠੰਡ ਆ ਤੇ ਬੱਦਲ ਵੀ ਹੋਇਆ ਵਾ, ਧੁੰਦ ਵੀ ਪੈ ਗਈ। ਟਾਈਮ ਹੋ ਗਿਆ ਜੇ ਸਾਢੇ ਛੇ ਦਾ ਤੇ ਹੁਣ
ਇਹ ਕੋ ਟਾਈਮ ਆ ਜਾਣ ਦਾ ਅੱਧੀ ਰਾਤ ਠੰਡ ਦੇ ਵਿੱਚ?
ਹੁਣ ਮੈਗੀ ਮੁਗੀ ਖਾ ਕੇ, ਮੈਗੀ ਸਵਾਦ ਬਣੀ ਹੈ, ਮੈਗੀ ਮੁਗੀ ਖਾ ਕੇ, ਰੋਟੀ ਖਾ ਕੇ ਮੈਂ ਕਿਹਾ ਹੁਣ ਮੈਡੀਸਿਨ ਲੈ ਆਈਏ ਤੇ ਚੱਲੀਏ।
ਹਾਂ, ਵੈਰੀ ਗੁੱਡ ਵੈਰੀ ਗੁੱਡ। ਚਲੋ ਯੈਸ।
ਕੀ ਕੀ ਕਹਿੰਦੀ ਐ, ਮੈਨੂੰ ਤਾਂ ਸਮਝ ਨਹੀਂ ਆਉਂਦੀ।
ਨਾ ਕੀ ਲੈਣਾ ਵਾ?
ਪਾਣੀ ਨਾ ਰੋੜ ਦੇ। ਇਹ ਚੋ ਚਾਕਲੇਟ ਬਾਰੇ ਤਾਂ ਨਹੀਂ ਕਹਿਣ ਡਈ ਕੁਛ?
ਕੀ ਕਹਿਣ ਡੇ ਜੇ? ਕਿੱਥੇ ਚਾਕਲੇਟ? ਆਪੇ ਤੇ ਦੇਤੀ ਆ
ਪ੍ਰਭ ਦੇ ਵਿਚਾਰੇ ਦੇ ਮੂੰਹ ਚ ਆ ਗਈ ਆ।
ਯਾਰ। ਯਾਰ ਹੁਣ ਸਾਰਾ ਪੀੜ ਹੋਣ ਡਿਆ ਗਿੱਟਾ
ਤੇ ਉਹ ਤੇਲ ਲਾਉਣਾ ਪੈਣਾ ਤੁਹਾਨੂੰ ਜਿਹੜਾ ਮੇਰੇ ਲੱਕ ਨੂੰ ਲੱਗਦਾ ਸੀ, ਜਿਹੜਾ ਮੇਰੇ ਲੱਕ ਨੂੰ ਤੇਲ ਲੱਗਦਾ ਨਾ, ਉਹੀ ਤੇਲ, ਉਹਨਾਂ ਬੜਾ ਫਰਕ ਪੈ ਜਾਣਾ ਜੀ।
ਆ, ਲੱਤ ਤੱਕ ਲੱਤ ਤੱਕ ਪੀੜ ਜਾਣ ਡਈ ਹੁਣ।
ਤੇ ਦਵਾਈ ਲੈ ਕੇ ਆਪਾਂ ਘਰ ਆ ਗਏ ਸੀ। ਬੁਖਾਰ ਆਇਆ ਮੈਨੂੰ ਇੱਕ ਸੌ
ਹੱਥ ਆ ਨਾ ਵਿੱਚ।
ਰਬਾਬ ਨਹੀਂ ਬਾਜ ਆਉਂਦੀ ਸ਼ੈਤਾਨੀਆਂ ਤੋਂ, ਬੜਾ ਸ਼ੈਤਾਨੀਆਂ ਬੜੀਆਂ ਕਰਦੀ।
ਕੀ ਲੈਣਾ ਇਹਨਾਂ ਚੋਂ? ਆ ਲੈ, ਆ ਲੈ, ਆ ਆ ਵੇ।
ਹਾਂ, ਬੰਦ ਕਰ ਦੋ ਡਰੋ, ਇਹਨੇ ਫੇਰ ਕੱਢ ਲੈਣਾ ਕੁਛ ਨਾ ਕੁਛ।
ਤੇਰਾ ਡਰ ਹੀ ਹੁੰਦਾ ਕਿਤੇ ਹੱਥ ਲਾਉਣੇ ਵਿੱਚ।
ਤੇ ਲਾਉਣਾ ਲਾਉਣਾ ਪੈਣਾ ਵਾ।
ਹੂੰ ਆ ਗੋਡੇ ਤੱਕ ਸਾਰੇ ਚੀਜ਼।
ਤੇ ਆਇਆ ਕਿੱਦਾਂ
ਪਤਾ ਨਹੀਂ ਯਾਰ ਲੱਗਾ ਮੈਨੂੰ ਵੀ ਪੈਰ ਇੱਕ ਥਾਂ ਉੱਚਾ ਨਹੀਂ ਹੁੰਦਾ, ਉੱਚੇ ਨੀਵੇਂ ਥਾਂ ਪੈਰ ਪੈ ਗਿਆ ਯਾਰ ਤੇਰੇ।
ਹੈ? ਉੱਚੇ ਨੀਵੇਂ ਥਾਂ ਪੈਰ ਪੈਣ ਕਰਕੇ ਪ੍ਰਭ ਦੇ ਮੂੰਹ ਚ ਆ ਗਈ। ਚਲੋ ਕੋਈ ਨਹੀਂ, ਆਇਲ ਓਇਲ ਲਾਉਂਦੇ ਆ, ਪੈ ਜਾਣਾ ਫਰਕ। ਤੇ ਮੈਂ ਇਦਾਂ ਹੀ ਚਲ ਗਈ, ਮੈਂ ਨਾ ਸਲੀਪਰ ਨਹੀਂ ਪਾ ਗਈ ਗਰਮ, ਤੇ ਮੇਰੇ ਪੈਰਾਂ ਨੂੰ ਬਹੁਤ ਠੰਡ ਲੱਗਣ ਦੀ।
ਹੂੰ
ਇੱਕ ਆਹ ਛੋਟੀ ਜਿਹੀ ਨਹੀਂ ਪੈਂਦੀ ਆਈ।
ਹੂੰ ਹੈ ਇਹਨੂੰ ਠੰਡ ਦੀ ਪਰਵਾਹ ਕਿਤੇ, ਆਹੀ ਮਹੀਨੇ ਤੋਂ ਨਿਆਣਾ ਬਚਾਉਣਾ ਹੁੰਦਾ।
ਜੇ ਅਸੀਂ ਇਹਦੇ ਕੈਪ ਪਾਉਂਦੇ ਆ ਤੇ ਕੈਪ ਲਾ ਲੈਂਦੀ ਆ, ਤੇ ਕੀ ਕਰੀਏ, ਕਿਸੇ ਦੀ ਗੱਲ ਥੋੜਾ ਮੰਨਦੀ ਆ।
ਜਾ ਦਿਸ ਗਿਆ
ਬੜੀ ਸ਼ੈਤਾਨ ਆ। ਤੇ ਚਲੋ ਜੀ, ਕਰਦੇ ਵਲੌਗ ਨੂੰ ਕੰਟੀਨਿਊ।
ਯਾਰ, ਦਿਸ ਗਿਆ। ਨਿੱਕੀ ਜੀ ਕਰਕੇ ਪੰਗੇ ਲੈ ਲੂ ਕਿਤੇ, ਹੁਣ ਸੌਂ ਗਈ।
ਆਹੋ,
ਉੱਥੇ ਸਟੋਰ ਸਟੋਰ ਦੇ ਵਿੱਚ ਸਟੋਰ ਦੇ ਵਿੱਚ ਜਾ ਕੇ ਤੇ ਮੈਂ ਕਿਹਾ ਚੱਲ ਬਾਬਾ ਆ ਜਾ, ਸਟੋਰ 'ਚ ਨਾ ਵੜ, ਤੇ ਭੱਜ ਕੇ ਆਈ ਤੇ ਬੂਹਾ ਮਾਰ ਲਿਆ ਤੇ ਮਗਰਲੇ ਬੰਨੇ ਮੰਜਾ ਸੀ, ਫੋਲਡਿੰਗ ਮੰਜਾ ਜਿਹਨੂੰ ਕਹਿੰਦੇ, ਉਹ ਪਿਆ ਸੀ ਤੇ ਉਹ ਸਿੱਧਾ ਡਿੱਗਾ ਲੱਕ ਦੇ ਵਿੱਚ। ਫਿਰ ਉੱਥੇ ਡਿੱਗੇ ਰੋਵੇ, ਨਾ ਬੂਹਾ ਖੁੱਲੇ, ਮਸਾਂ ਹੱਥ ਹੁੱਥ ਪਾ ਕੇ ਬੂਹਾ ਬੂਹਾ ਖੋਲ੍ਹਿਆ, ਵਿਚਾਰੀ ਹੁਣ ਰੋ ਰੂ ਕੇ ਤੇ ਹੁਣ ਸੌ ਗਈ। ਸ਼ੈਤਾਨੀਆਂ ਬਹੁਤੀਆਂ ਨਿਆਣੇ ਕਰਦੇ, ਧਿਆਨ ਬੜਾ ਰੱਖਣਾ ਪੈਂਦਾ ਨਿਆਣਿਆਂ ਦਾ। ਮਾੜਾ ਜਿਹਾ ਉਕ ਚੁੱਕ ਹੋ ਜੇ ਤੇ ਝੱਟ ਸੱਟ ਸੁੱਟ ਲਵਾ ਲੈਂਦੇ। ਬਾਕੀ ਤੇਰਾ ਕੀ ਗਵਾਈ ਆ ਹੁਣ?
ਮੈਂ ਤੁਹਾਡੇ ਲਈ ਬੋਤਲ ਗਰਮ ਲਾਈ ਸੀ,
ਲਾ ਯਾਰ, ਮੇਰਾ ਪਤਾ ਨਹੀਂ ਕਿੱਥੇ ਗਿੱਟੇ ਨੂੰ ਕੀ ਹੋ ਗਿਆ, ਬਹੁਤ ਪੀੜ ਕਰਨਾ, ਮਰੋੜਾ ਮਰੋੜਾ ਆ ਗਿਆ।
ਤੁਹਾਡੇ ਮੂੰਹ ਚ ਆਈ ਗਿੱਟੇ ਨੂੰ, ਹੋਰ ਕੀ ਹੋਣਾ।
ਹੂੰ
ਤੇ ਉਹ ਮੈਂ ਹੁਣ ਆਹ ਬੋਤਲ ਲਾਈ ਆ ਵੀ ਪਾਣੀ ਗਰਮ ਹੁੰਦਾ ਵਾ, ਉਹ ਬੋਤਲ ਗਰਮ ਹੁੰਦੀ ਆ ਤੇ ਫਿਰ ਤੁਹਾਡੇ ਇੱਥੇ ਦੇਣੇ ਸੇਕ।
ਹਾਂ ਗਈ ਆ,
ਮੇਰੇ ਤੇ ਆਹ ਲੱਗ ਗਿਆ।
ਹਾਂ ਗਈ ਆ।
ਇਹ ਮੈਂ ਨਾ ਜਦੋਂ ਭੂਆ ਦੇ ਮੁੰਡੇ ਦਾ ਵਿਆਹ ਸੀ ਉਦੋਂ ਆਹ ਨੇਲਸ ਲਿਆਂਦੇ ਸੀ, ਤੇ ਮੈਨੂੰ ਯਾਦ ਹੀ ਨਹੀਂ ਆਈ ਕਿ ਲਾਉਣੇ ਕਿੱਦਾਂ ਵਾ, ਤੇ ਉਹ ਮੈਨੂੰ ਹੁਣ ਮੈਂ ਵੇਖਣ ਡਈ ਸੀ ਤੇ ਮੈਨੂੰ ਨਹੁੰ ਲੱਭ ਗਏ ਆ।
ਓਏ ਹੂੰ
ਤੇ ਮੈਂ ਕਿਹਾ ਵੇਖਦੇ ਭਲਾ ਸ਼ਾਇਦ ਕੰਮ ਆ ਹੀ ਜਾਣ, ਜਿਵੇਂ ਮਤਲਬ ਗਲੋ ਵਗੈਰਾ। ਵੇਖੋ ਕਿੰਨੇ ਕਿੰਨੇ ਸੋਹਣੇ ਆ, ਆਹ ਦੇਖੋ।
ਹੂੰ
ਇਹ ਮੇਰੇ ਅੰਗੂਠੇ ਦਾ ਜਿਹਾ ਫੈਵੀਗੋਲ ਨਾ ਸ਼ਾਇਦ ਚ- ਚਿਪਕਦੇ ਆ, ਇਹ ਫੈਵੀਗੋਲ ਹੁੰਦੀ ਉਹਨੂੰ ਬੋਲਦੇ।
ਨਵੇਂ ਕੰਮ, ਇਹ ਸਾਰਾ ਕੁਝ ਵੇਲਾ ਤੁਹਾਡੇ ਲਈ ਬਣਿਆ ਹੈ।
ਹਮ ਵੇਲੋ ਬੰਦੇ ਕਿਉਂ ਨਹੀਂ ਕਰਦੇ?
ਇਦਾਂ ਹੀ ਬੰਦੇ, ਨੈਚੁਰਲ ਬਿਊਟੀ ਹੈ ਬੰਦਿਆਂ ਦੀ, ਨੈਚੁਰਲ ਹੀ ਆ ਕਿ ਸਾਰਾ ਕੁਛ।
ਹਮ ਆਹੋ ਨੈਚੁਰਲ ਆ। ਵੇਖ।
ਕਦੇ ਫੇਸ ਨਹੀਂ ਖਰਾਬ ਹੋਣਾ, ਕਦੇ ਕੱਖ ਨਹੀਂ ਹੋਣਾ। ਬੰਦਿਆਂ ਨੇ ਲਾਉਣਾ ਹੀ ਕੱਖ ਨਹੀਂ ਮੂੰਹ ਤੇ, ਸਾਡੇ ਵਰਗਿਆਂ ਨੇ ਤੇ ਸਾਡਾ ਖਰਾਬ ਵੀ ਨਹੀਂ ਹੁੰਦਾ। ਤੇ ਇਹਦੇ ਵਰਗੀਆਂ ਕੇਅਰ ਕਰਦੇ ਕਰਦੇ ਮਰ ਜਾਂਦੀਆਂ ਵੀ ਸਾਡੇ ਫੇਸ ਵਧੀਆ ਦਿਖੇ, ਵਧੀਆ ਦਿਖੇ, ਤਾਂ ਮੁੜ ਕੇ ਵੰਨ ਸੁਵੰਨੇ ਪਿੰਪਲ ਇਹਨਾਂ ਦੇ ਮੂੰਹ ਦੇ ਨਿਕਲ ਆਉਂਦੇ। ਪਿੰਪਲ, ਪਿੱਪਲ ਕੇ ਪਿੰਪਲ, ਪਿੱਪਲ ਨਿਕਲ ਆਉਂਦੇ ਨਾ, ਪਿੱਪਲ ਹੀ ਹੁੰਦੇ ਆ।
ਪਿੱਪਲ ਪਿੱਪਲ ਨਿਕਲ ਆਉਂਦੇ ਪਿੱਪਲ।
ਤੇ ਇਸ ਕਰਕੇ ਜ਼ਿਆਦਾ ਹੀ ਔਖਾ।
ਹਮ ਵੇਖਾਂਗੇ ਟਰਾਈ ਕਰਕੇ ਇਸ ਵਾਰੀ ਜੇ ਲੱਗ ਗਏ ਤੇ, ਕਿਉਂਕਿ ਹੁਣ ਕਾਫੀ ਫੰਕਸ਼ਨ ਆ ਰਹੇ ਨੇ, ਕਾਫੀ ਮੈਰਿਜਾਂ ਆ ਰਹੀਆਂ ਨੇ। ਸਿਰਫ ਆ ਥੋੜੇ ਦਿਨ ਲੰਘਣੇ ਆ ਤੇ ਫਿਰ ਆਪਣਾ ਸਾਰਾ ਸਟਾਰਟ, ਸ਼ਾਪਿੰਗਾਂ ਸਟਾਰਟ ਹੋ ਜਾਣੀਆਂ ਨੇ, ਫੰਕਸ਼ਨ ਸਟਾਰਟ ਹੋ ਜਾਣੇ ਨੇ।
ਹੂੰ
ਨਹੀਂ ਸਾਂਭ ਲੈਂਦੇ ਆ, ਜੇ ਜ਼ਰੂਰਤ ਪਏਗੀ ਤੇ ਬੋਤਲ ਗਰਮ ਹੋ ਜਾਏ। ਮੈਂ ਲੱਭਣ ਨਹੀਂ ਤੁਹਾਡੇ ਲਈ ਗਰਮ ਪੱਟੀ, ਮੈਨੂੰ ਲੱਗਦਾ ਲੱਭਣੀ। ਉੱਚ ਵੇਖਾਂ ਇੱਕ ਵਾਰੀ।
ਵੇਖ ਲੱਭ ਗਰਮ ਪੱਟੀਆਂ। ਹਾਏ, ਬਹੁਤਾ ਬੁਰਾ ਹਾਲ ਹੈ ਲੱਤ ਦਾ। ਤੇ ਬਾਕੀ ਸੱਜਣੋ ਪਿਆਰਿਓ, ਸਾਡਾ ਵਲੌਗ ਨੂੰ ਕਰਿਓ ਪਿਆਰ, ਤੇ ਵਲੌਗ ਨੂੰ ਕਰਨ ਲੱਗੇ ਹਾਂ ਇੱਥੇ ਅਸੀਂ ਐਂਡ, ਕਿਉਂਕਿ ਹੁਣ ਅਸੀਂ ਸੌਣਾ ਸੂਣਾ ਹੀ ਆ ਦੁੱਧ ਦੁੱਧ ਪੀ ਕੇ। ਤੇ ਮੇਰੇ ਵੀ ਲੱਤ ਤੇ ਬੜੀ ਪੀੜ ਹੋਣ ਡਈ ਆ, ਤੇ ਕਰਦੇ ਆ ਅਗਲੇ ਵਲੌਗ ਦੇ ਵਿੱਚ ਕੰਟੀਨਿਊ।
ਲਿਆਓ, ਲਾ ਦੇਣੀ ਮੈਂ ਤੁਹਾਡੇ।
ਇੱਥੇ ਲਾਈ ਲੈ ਕੁੜੀਏ ਘਰ ਸੇਵਾ। ਆਏ
ਹੂੰ ਠੀਕ ਆ।
ਸ਼ਾਵਾ ਤੇਰੇ। ਤੇ ਜੇ ਮੇਰਾ ਪੈਰ ਦੁਖ ਗਿਆ ਤੇ ਬਹੁਤ ਵੱਜਣੀਆਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਆਏ
ਇੱਥੋਂ ਪਰੇ ਕਰੋ, ਰਜਾਈ ਤੇ ਨਹੀਂ ਰੱਖਣਾ। ਰਪਾ ਤੇ ਦੇ ਦੋ ਯਾਰ। ਇਹਨੂੰ ਸਿੱਧੀ ਕਰੋ ਨਾ ਲੱਤ ਨੂੰ।
ਹੂੰ ਉਹ ਇੱਧਰ ਆ।
ਹਾਂ, ਆਹੋ, ਤੇ ਲੱਤ ਇਹਨੂੰ ਕਰੋ ਨਾ ਥੋੜਾ ਜਿਹਾ ਉਹ,
ਓਹੋ।
ਫਿਰ ਬਾਅਦ ਵਿੱਚ ਸੇਕ ਦਿੰਨੇ ਆ। ਗਰਮ ਪੱਟੀ ਨਹੀਂ ਮੈਨੂੰ ਲੱਗਦਾ ਨਹੀਂ ਹੈਗੀ ਆਪਣੇ ਕੋਲ। ਉੱਚੇ ਨੀਵੇਂ ਥਾਂ ਤੇ ਪੈਰ ਪਾ ਲਿਆ ਤੇ ਹੁਣ ਪਾ ਲਿਆ ਪੰਗਾ। ਕਿਸੇ ਦੇ ਲੱਕ ਨੂੰ ਪਿਆ ਤੇ ਕਿਸੇ ਦੇ ਨੂੰ ਇੱਥੇ ਕਿ ਨਹੀਂ ਹੁੰਦੀ।
ਹੂੰ ਹੂੰ ਬੜਾ ਔਖਾ। ਚਲੋ ਜੀ, ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਇਹ ਵਲੌਗ ਨੂੰ ਕਰਿਓ ਪਿਆਰ, ਵੀਡੀਓ ਨੂੰ ਕਰਿਓ ਲਾਈਕ, ਚੈਨਲ ਨੂੰ ਕਰਿਓ ਸਬਸਕ੍ਰਾਈਬ, ਸ਼ੇਅਰ ਕਰ ਦਿਓ ਵੀਡੀਓ ਨੂੰ ਅੱਗੇ ਤੋਂ ਅੱਗੇ, ਜਿਹੜਾ ਤੁਹਾਡਾ ਸਾਰਿਆਂ ਦਾ ਪਿਆਰ ਸਤਿਕਾਰ ਵੀ ਮਿਲੇ ਸਾਨੂੰ। ਤੇ ਆਪਣੇ ਉਹ ਤਾਂ ਵਲੌਗ ਵਧੀਆ ਬਣਾਉਣ ਦੀ ਕੋਸ਼ਿਸ਼ ਕਰੀਦੀ ਆ, ਪਰਿਵਾਰਕ ਵਲੌਗ ਬਣਾਈਦੇ ਆ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਸੋਹਣੇ ਬਣਾਈਦੇ ਆ ਵਲੌਗ ਆਪਣੀ ਸਿਫਤ ਆਪੇ ਹੌਲੀ ਮਾਲ। ਤੇ ਬਾਕੀ ਚਲੋ ਮਿਲਦੇ ਆ ਨੈਕਸਟ ਵੀਡੀਓ ਵਿੱਚ। Thank you.